Welcome to Khanna News Live. ਨਵ ਨਿਯੁਕਤ S S P I P S Doctor Jyoti Yadav ਨੇ ਅੱਜ ਪੁਲਿਸ ਜ਼ਿਲ੍ਹਾ ਖੰਨਾ ਵਿੱਚ ਆਪਣਾ ਅਹੁਦਾ ਸੰਭਾਲ ਲਿਆ ਹੈ। ਪੁਲਿਸ ਦੀ ਟੁਕੜੀ ਵੱਲੋਂ ਉਹਨਾਂ ਨੂੰ ਸਲਾਮੀ ਦਿੱਤੀ ਗਈ। ਐਸਐਸਪੀ ਡਾਕਟਰ ਯਾਦਵ ਆਉਂਦੇ ਹੀ ਐਕਸ਼ਨ ਮੋਡ ਵਿੱਚ ਆ ਗਏ ਹਨ। ਉਹਨਾਂ ਕਿਹਾ ਕਿ ਡੀਜੀਪੀ ਸਾਹਿਬ ਨੇ ਜ਼ਿਲ੍ਹੇ ਨੂੰ ਅਪਰਾਧ ਮੁਕਤ, ਭ੍ਰਿਸ਼ਟਾਚਾਰ ਮੁਕਤ ਅਤੇ ਨਸ਼ਾ ਮੁਕਤ ਬਣਾਉਣ ਦੇ ਨਿਰਦੇਸ਼ ਦਿੱਤੇ ਹਨ, ਜਿਸ ਤੇ ਸਖਤੀ ਨਾਲ ਕੰਮ ਕੀਤਾ ਜਾਵੇਗਾ। ਉਹਨਾਂ ਦੀ ਕੋਸ਼ਿਸ਼ ਰਹੇਗੀ ਕਿ ਜ਼ਿਲ੍ਹੇ ਵਿੱਚੋਂ ਨਸ਼ਾ ਖਤਮ ਕੀਤਾ ਜਾਵੇ ਅਤੇ ਭ੍ਰਿਸ਼ਟਾਚਾਰ ਵਿਰੁੱਧ ਵਿਸ਼ੇਸ਼ ਮੁਹਿੰਮ ਚਲਾਈ ਜਾਵੇਗੀ। ਕਿਸੇ ਨੂੰ ਵੀ ਭ੍ਰਿਸ਼ਟਾਚਾਰ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ, ਭਾਵੇਂ ਉਹ ਪੁਲਿਸ ਤੋਂ ਹੀ ਕਿਉਂ ਨਾ ਹੋਵੇ। ਐਸਐਸਪੀ ਨੇ ਕਿਹਾ ਕਿ ਜੇਕਰ ਜ਼ਿਲ੍ਹਾ ਅਪਰਾਧ ਮੁਕਤ ਹੋ ਜਾਂਦਾ ਹੈ ਤਾਂ ਔਰਤਾਂ ਨੂੰ ਵੀ ਇਸ ਤੋਂ ਰਾਹਤ ਮਿਲੇਗੀ। ਉਹਨਾਂ ਨੇ ਮੀਡੀਆ ਤੋਂ ਵੀ ਸਹਿਯੋਗ ਮੰਗਿਆ ਹੈ।
ਓਕੇ। ਅੱਜ ਫਿਲੌਰ ਐਸਐਸਪੀ ਦਾ ਚਾਰਜ ਸੰਭਾਲਿਆ ਖੰਨਾ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਜੀ, ਮੈਂ ਅ, ਬਾਈ ਫਰਵਰੀ ਨੂੰ ਅੱਜ ਐਜ਼ ਐਸਐਸਪੀ ਖੰਨਾ ਦਾ ਚਾਰਜ ਸੰਭਾਲਿਆ ਹੈਗਾ ਤੇ ਅ, ਅ, ਜਿਵੇਂ ਕਿ ਮੈਂ ਜਸਟ ਅਭੀ ਚਾਰਜ ਹੀ ਲਿੱਤਾ ਹੈਗਾ ਤੇ ਮੈਨੂੰ ਏਰੀਆ ਦਾ ਤਾਂ ਹੌਲੀ ਹੌਲੀ ਪਤਾ ਲੱਗੇਗਾ, ਬਟ ਜਿਵੇਂ ਕਿ ਗਵਰਨਮੈਂਟ ਵੱਲੋਂ ਨਿਰਦੇਸ਼ ਹੈ ਤੇ ਸਾਡੇ ਡੀਜੀਪੀ ਸਾਹਿਬ ਵੱਲੋਂ ਜੋ ਸਾਨੂੰ ਡਾਇਰੈਕਸ਼ਨਸ ਦਿੱਤੇ ਹੋਏ ਕਿ ਅ, ਪੰਜਾਬ ਨੂੰ ਇੱਕ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ ਤੇ ਕ੍ਰਾਈਮ ਫ੍ਰੀ ਪੰਜਾਬ ਬਣਾਉਣ ਦੀ ਜੋ ਸਾਡੀ ਇੱਕ ਅ, ਮੁਹਿੰਮ ਚੱਲ ਹੀ ਰਹੀ ਹੈ ਆਲਰੇਡੀ, ਤੋਂ ਉਹਦੇ ਡਾਇਰੈਕਸ਼ਨ, ਸਰ ਦੇ ਡਾਇਰੈਕਸ਼ਨਸ ਨੂੰ ਫੋਲੋ ਕਰਦੇ ਹੋਏ ਕੰਮ ਕਰਨਾ ਹੈਗਾ। ਤੇ ਦੂਜੀ ਚੀਜ਼ ਜੋ ਡੀਜੀਪੀ ਸਾਹਿਬ ਦੀ ਡਾਇਰੈਕਸ਼ਨਸ ਹੈ ਕਿ ਇੱਕ ਜ਼ੀਰੋ ਟੋਲਰੈਂਸ ਟੁਵਰਡਸ ਕਰਪਸ਼ਨ, ਤੇ ਉਹ ਚੀਜ਼ ਨੂੰ ਵੀ ਫੋਲੋ ਕਰਦੇ ਹੋਏ ਕੰਮ ਕਰਨਾ ਹੈਗਾ। ਤੇ ਮੀਡੀਆ ਦਾ ਵੀ ਕੋਆਪਰੇਸ਼ਨ ਦੀ ਲੋੜ ਰਹੇਗੀ, ਕਿਉਂਕਿ ਜੋ ਇਹ ਸਾਰੇ ਕੇ ਸਾਰੇ ਸਾਡੇ ਅ, ਇੱਕ ਇਨੀਸ਼ੀਏਟਿਵਸ ਵੀ ਜੋ ਚੱਲ ਰਹੇ ਹੈ, ਅ, ਜੋ ਇਹ ਡੀਜੀਪੀ ਸਾਹਿਬ ਦੇ ਜੋ ਆਈਡੀਆਜ਼ ਉਹਨਾਂ ਨੂੰ ਫੋਲੋ ਕਰਦੇ ਹੋਏ, ਤੇ ਉੱਥੇ ਸੁਸਾਇਟੀ ਦੀ ਤੇ ਮੀਡੀਆ ਦੀ ਵੀ ਸਾਨੂੰ ਕੋਆਪਰੇਸ਼ਨ ਦੀ ਲੋੜ ਰਹੇਗੀ। ਤੇ ਅਸੀਂ ਆਹੀ ਅ, ਇੱਕ ਉਮੀਦ ਕਰਦੇ ਕਿ ਅਸੀਂ ਪੰਜਾਬ ਨੂੰ ਇੱਕ ਪੋਜ਼ਿਟਿਵ ਤੇ ਬਹੁਤ ਹੀ ਬ੍ਰਾਈਟ ਇੱਕ ਭਵਿੱਖ ਅਸੀਂ ਦੇ ਪਾਏਂਗੇ ਤੇ ਪੰਜਾਬ ਨੂੰ ਅਸੀਂ ਕ੍ਰਾਈਮ ਫ੍ਰੀ ਬਣਾਉਣ 'ਚ ਕਾਮਯਾਬ ਹੋਏਂਗੇ। ਤੇ ਆਹੀ ਅ, ਮੇਰਾ ਮੈਸੇਜ ਵੀ ਹੈਗਾ ਤੇ ਆਹੀ ਮੇਰੀ ਇੱਕ ਟਰਾਈ ਵੀ ਰਹੇਗੀ ਕਿ ਇੱਕ ਅ, ਜਿਹੜਾ ਮੇਰਾ ਟੈਨਿਓਰ ਰਹੇਗਾ ਇਨ ਖੰਨਾ, ਤੇ ਮੈਂ ਅ, ਪੰਜਾਬ ਤੇ ਖੰਨਾ ਨੂੰ ਕ੍ਰਾਈਮ ਫ੍ਰੀ ਕਰਨ 'ਚ ਆਪਣਾ ਇਨ ਯੋਗਦਾਨ ਦੇ ਪਾਊਂ।
ਮੈਡਮ, ਵੂਮਨ ਵਾਸਤੇ ਕੋਈ ਮੈਸੇਜ?
ਵਿਮਨ ਦੇ ਲਈ ਦੇਖੋ ਜੀ, ਅਗਰ ਕ੍ਰਾਈਮ ਫ੍ਰੀ ਹੋ ਜਾਏਗਾ ਤੇ ਸਾਰਿਆਂ ਦੇ ਲਈ ਰਹੇਗਾ। ਸਪੈਸ਼ਲ ਫੋਕਸ ਸਾਡਾ ਅ, ਜੋ ਅ, ਇੱਕ ਡਾਊਨ ਟਰੋਡਨ, ਜੋ ਥੋੜੇ ਜਿਹੇ ਪਿੱਛੇ ਪਿ- ਅ, ਜੋ ਬੈਕਵਰਡ ਜੋ ਹੁੰਦਾ ਹੈਗਾ ਥੋੜਾ, ਤੇ ਉਹਦੇ ਵਿੱਚ ਵਿਮਨ ਦਾ ਵੀ ਇੱਕ ਰਹਿੰਦਾ ਹੈਗਾ ਕਿ ਅ, ਉਹਨਾਂ ਨੂੰ ਕੰਫਰਟੇਬਲ ਫੀਲ ਹੋਏ ਪੁਲਿਸ ਕੋਲ ਆਉਣ ਦੇ ਵਿੱਚ ਵੀ, ਤੇ ਉਹਨਾਂ ਨੂੰ ਅ, ਜਦੋਂ ਆਪਣਾ ਇੱਕ ਡੇਲੀ ਕੰਮਕਾਜ ਤੇ ਜਾਂਦੇ ਹੈ ਜਾਂ ਡੇਲੀ ਲਾਈਫ ਨੂੰ ਆਪਣੀ ਨੂੰ ਜਿੰਦੇ, ਉਹਦੇ ਵਿੱਚ ਉਹਨਾਂ ਨੂੰ ਕੋਈ ਵੀ ਅਨਸੇਫ ਵਾਲਾ ਫੀਲਿੰਗ ਨਾ ਆਏ। ਤੇ ਵਿਮਨ ਸੇਫਟੀ ਦੇ ਲਈ ਸਾਡੀ ਪੂਰੀ ਕੀ ਪੂਰੀ ਹੰਡਰਡ ਪਰਸੈਂਟ ਸਾਡੀ ਡੈਡੀਕੇਸ਼ਨ ਦੇ ਨਾਲ ਕੰਮ ਕਰਨ ਦੀ ਇੱਕ ਨੀਅਤ ਹੈਗੀ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।